ਜੀ, ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਲਵਪ੍ਰੀਤ ਕੌਰ ਹੈ। ਮੈਂ ਸਰਕਾਰੀ ਸੈਕੰਡਰੀ ਸਕੂਲ ਮੀਰਪੁਰ ਕਲਾਂ ਦੀ ਵਿਦਿਆਰਥਣ ਹਾਂ। ਕੱਲ੍ਹ ਮੇਰਾ 10ਵੀਂ ਦਾ ਨਤੀਜਾ ਐਲਾਨਿਆ ਗਿਆ, ਜਿਸ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਮੈਂ 8ਵਾਂ ਰੈਂਕ ਪ੍ਰਾਪਤ ਕੀਤਾ ਅਤੇ ਮਾਨਸਾ ਡਿਸਟ੍ਰਿਕਟ ਦੇ ਵਿੱਚੋਂ ਪਹਿਲਾ ਰੈਂਕ ਪ੍ਰਾਪਤ ਕੀਤਾ। ਮੈਨੂੰ ਇਹ ਦੱਸਦੇ ਹੋਏ ਬੜਾ ਚਾਅ ਚੜ੍ਹਿਆ ਹੋਇਆ, ਬੜੀ ਖੁਸ਼ੀ ਹੈ ਅਤੇ ਮੈਂ ਮੇਰੀ ਇਸ ਪ੍ਰਾਪਤੀ ਦਾ ਸਿਹਰਾ ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਬਹੁਤ ਹੀ ਸਤਿਕਾਰਯੋਗ ਦਿਲਪ੍ਰੀਤ ਸਿੰਘ ਅਤੇ ਮੇਰੇ ਸਾਰੇ ਅਧਿਆਪਕ ਸਾਹਿਬਾਨ, ਜਿਨ੍ਹਾਂ ਨੇ ਮੈਨੂੰ ਇਹ ਪ੍ਰਾਪਤੀ ਦੇ ਕਾਬਲ ਬਣਾਇਆ, ਇੰਨੀ ਸੋਹਣੀ ਤਿਆਰੀ ਕਰਵਾਈ, ਉਹਨਾਂ ਦੇ ਸਿਰ ਮੈਂ ਇਹ ਸਿਹਰਾ ਉਹਨਾਂ ਦੇ ਸਿਰ ਜਾਂਦਾ ਹੈ ਅਤੇ ਮੈਂ ਸਾਰਿਆਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਅੱਜ ਉਹਨਾਂ ਨੇ ਮੇਰਾ ਬਹੁਤ ਹੀ ਜ਼ਿਆਦਾ ਸੋਹਣਾ ਸਵਾਗਤ ਕੀਤਾ ਅਤੇ ਮੈਨੂੰ ਬਹੁਤ ਹੀ ਪਸੰਦ ਆਇਆ। ਜੇ ਮੇਰੀ ਇਸ
ਇਹਦੇ ਵਿੱਚ ਮਿਹਨਤ ਕਿੰਨੀ ਕੁ ਹੋਈ ਬੇਟਾ ਤੁਹਾਡੀ?
ਰਾਤ ਨੂੰ 12 ਤਾਂ ਆਰਾਮ ਨਾਲ ਵੱਜ ਜਾਂਦੇ ਸੀਗੇ ਅਤੇ ਸੁਬਾਹ ਤੜਕੇ ਟਾਈਮ ਟੇਬਲ ਬਣਾਇਆ ਸੀ, 3 ਵਜੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ 3 ਘੰਟੇ ਤੜਕੇ ਪੜ੍ਹਾਈ ਦੇ ਲਾਉਣੇ, ਫਿਰ ਸਕੂਲ ਦੇ ਵਿੱਚ ਪੜ੍ਹਨਾ, ਫਿਰ ਜਾ ਕੇ ਤਾਂ ਬਸ ਲਗਾਤਾਰ ਪੜ੍ਹਦੇ ਹੁੰਦੇ ਸੀਗੇ ਅਤੇ ਵਿੱਚ 1 ਘੰਟਾ 2 ਘੰਟਿਆਂ ਦੀ ਇਕੱਠੀ ਬ੍ਰੇਕ ਲੈਂਦੇ ਸੀ, ਪਰ ਲਗਾਤਾਰਤਾ ਵੀ ਕਦੇ ਟੁੱਟਣ ਨਹੀਂ ਦਿੱਤਾ ਵੀ ਅੱਜ ਪੜ੍ਹ ਲਿਆ, ਕੱਲ੍ਹ ਨਹੀਂ ਪੜ੍ਹਿਆ। ਇਸ ਲਈ ਵੀ ਇਹ ਲਗਾਤਾਰਤਾ ਬਣਾਈ ਰੱਖੀ ਅਤੇ ਮੇਰੀ ਇਸ ਪ੍ਰਾਪਤੀ ਦੇ ਵਿੱਚ ਮੇਰੇ ਮੰਮੀ ਪਾਪਾ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਵੀ ਸਾਡੇ ਘਰ ਇਹੋ ਜਿਹਾ ਮਾਹੌਲ ਬਣਾ ਕੇ ਰੱਖਿਆ, ਕੋਈ ਵੀ ਕੰਮ ਨਹੀਂ ਕਰਨ ਦਿੱਤਾ ਅਤੇ ਹਰ ਚੀਜ਼ ਜੋ ਪੜ੍ਹਾਈ ਦੇ ਲਈ ਮੈਨੂੰ ਲੋੜ ਸੀ ਉਹ ਮੁਹੱਈਆ ਕਰਵਾਈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਹਰ ਰੋਜ਼ ਪਾਠ ਕਰਦੀ ਹੁੰਦੀ ਸੀ ਕਿ ਰੱਬ ਮੈਨੂੰ ਇਹ ਪ੍ਰਾਪਤੀ ਦੇ ਕਾਬਲ ਬਣਾਏ ਅਤੇ ਮੈਂ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਕੱਲ੍ਹ ਜਦੋਂ ਵੀ ਮੇਰਾ ਰਿਜ਼ਲਟ ਆਇਆ, ਉਦੋਂ ਵੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਸੀ ਅਤੇ ਬਾਅਦ ਦੇ ਵਿੱਚ ਮੈਨੂੰ ਮੇਰੀ ਭੈਣ ਨੇ ਰਿਜ਼ਲਟ ਦੱਸਿਆ ਅਤੇ ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ। ਫਿਰ ਵੀ ਮੇਰੇ ਜੋ ਕਲਾਸ ਇੰਚਾਰਜ ਨੇ ਦਰਸ਼ਨ ਸਰ, ਉਹਨਾਂ ਨੂੰ ਬੜੀ ਬੜੀ ਵਧਾਈ ਦਿੰਦੀ ਹਾਂ ਕਿ ਜੋ ਮੇਰੀ ਇਹ ਪ੍ਰਾਪਤੀ ਹੈ ਉਸਦੇ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਜਿਨ੍ਹਾਂ ਨੇ ਮੈਨੂੰ ਅਧਿਆਪਕਾਂ ਨੇ ਤਿਆਰੀ ਕਰਵਾਈ, ਉਹਨਾਂ ਦਾ ਤਾਂ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਜਦੋਂ ਸਰਦੀ ਦੀਆਂ ਛੁੱਟੀਆਂ ਸੀ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਮੇਰੇ ਨਾਲ ਸੰਪਰਕ ਕਾਇਮ ਕਰਕੇ ਰੱਖਿਆ, ਲਗਾਤਾਰ ਪੜ੍ਹਾਇਆ, ਟੈਸਟ ਲਏ ਅਤੇ ਉਹੀ ਉਹਨਾਂ ਦੇ ਕਾਰਨ ਹੀ ਮੈਂ ਅੱਜ ਇਹ ਪ੍ਰਾਪਤੀ ਦੇ ਕਾਬਲ ਹਾਂ।
ਸਰ, ਸਭ ਤੋਂ ਪਹਿਲਾਂ ਇਸ ਚੈਨਲ ਨੂੰ ਜੀ ਆਇਆਂ ਨੂੰ, ਧੰਨਵਾਦ, ਤੁਸੀਂ ਸਾਡੀ ਕਵਰੇਜ ਕਰ ਰਹੇ ਹੋ ਸਰਕਾਰੀ ਸਕੂਲ ਦੀ। ਇਸ ਬੱਚੀ ਲਵਪ੍ਰੀਤ ਨੇ Punjab ਦੀ ਮੈਰਿਟ ਦੇ ਵਿੱਚੋਂ 8ਵਾਂ ਸਥਾਨ ਹਾਸਲ ਕੀਤਾ ਤੇ ਇਸ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਇਸ ਬੱਚੀ ਨੇ 642 ਅੰਕ ਲੈ ਕੇ 98.7% ਜਿਹੜੇ ਨੰਬਰ ਨੇ ਪ੍ਰਾਪਤ ਕੀਤੇ ਨੇ ਤੇ ਇਸ ਦਾ ਸਿਹਰਾ ਜਿਹੜਾ ਸਾਡੇ ਸਾਰੇ ਸਟਾਫ ਨੂੰ ਜਾਂਦਾ ਤੇ ਇਸ ਬੱਚੀ ਦੀ ਮਿਹਨਤ ਨੂੰ ਜਾਂਦਾ, ਇਸ ਦੇ ਮਾਪਿਆਂ ਨੂੰ ਜਾਂਦਾ, ਜਿਨ੍ਹਾਂ ਨੇ ਸਭ ਨੇ ਯੋਗਦਾਨ ਪਾਇਆ ਹੈਗਾ ਇਸ ਦੇ ਬੱਚੇ ਦੀ ਪ੍ਰਾਪਤੀ ਦੇ ਵਿੱਚ।
ਸਰਕਾਰੀ ਸਕੂਲ ਦੇ ਬੱਚੇ ਨੇ ਮੈਰਿਟ ਦੇ ਵਿੱਚ ਆਉਣਾ ਜਾਂ ਪਹਿਲਾ ਸਥਾਨ ਹਾਸਲ ਕਰਨਾ, ਜਿਵੇਂ ਕਿ ਭਿੱਖੀ ਦੇ ਇੱਕ ਬੇਟੀ ਨੇ ਪੰਜਾਬ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ, ਤਾਂ ਤੁਹਾਡਾ ਬੱਚਿਆਂ ਨੂੰ ਕੀ ਮੈਸੇਜ ਹੈਗਾ ਜਾਂ ਉਹਨਾਂ ਦੇ ਮਾਪਿਆਂ ਨੂੰ ਇਸ ਵਿਸ਼ੇ ਤੇ ਕੀ ਮੈਸੇਜ ਹੈ?
ਹਾਂਜੀ, ਇਹ ਬਹੁਤ ਸੋਹਣਾ ਸਵਾਲ ਆ ਤੁਹਾਡਾ ਕਿ ਇਹ ਕੱਲ੍ਹ ਰਿਜ਼ਲਟ ਆਇਆ 10ਵੀਂ ਕਲਾਸ ਦਾ, ਜਿਸ ਦੇ ਵਿੱਚੋਂ 14 ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ ਮਾਨਸਾ ਜ਼ਿਲ੍ਹੇ ਦੇ। ਮਾਨਸਾ ਦੇ ਵਿੱਚੋਂ 12 ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਮੈਰਿਟ ਦੇ ਵਿੱਚ ਆਏ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਹੀ ਸਾਬਤ ਹੋ ਜਾਂਦਾ ਵੀ ਸਰਕਾਰੀ ਸਕੂਲਾਂ ਦੀ ਜਿਹੜੀ ਐਜੂਕੇਸ਼ਨ ਹੈ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਮੱਚ ਬੈਟਰ ਹੈ। ਹੋ ਸਕਦਾ ਵੀ ਸਾਡੀਆਂ ਕਿਤੇ ਨਾ ਕਿਤੇ ਉਹਨਾਂ ਦੇ ਮੁਕਾਬਲੇ ਕੋਈ ਸਹੂਲਤ ਇੱਕ ਦੋ ਘੱਟ ਹੋ ਸਕਦੀਆਂ ਨੇ, ਪਰ ਐਜੂਕੇਸ਼ਨ ਦੇ ਪੱਖ ਤੋਂ, ਅਕੈਡਮਿਕਸ ਦੇ ਪੱਖ ਤੋਂ ਮੈਨੂੰ ਲੱਗਦਾ ਵੀ ਸਰਕਾਰੀ ਸਕੂਲਾਂ ਵਰਗਾ ਕਿਤੇ ਨਾ ਤਾਂ ਸਟਾਫ ਹੈ, ਜਿੰਨੇ ਦੇ ਟੈਸਟ ਸਾਰੇ ਪਾਸ ਕਰਕੇ ਆਏ ਨੇ। ਬੇਸ਼ੱਕ ਸਾਡੇ ਅਧਿਆਪਕਾਂ ਦੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਆ ਉਹ ਗ੍ਰੈਜੂਏਸ਼ਨ ਤੇ ਬੀਐਡ ਹੈ, ਪਰ ਉਹਦੇ ਨਾਲੋਂ ਕਿਤੇ ਵੱਧ ਡਿਗਰੀਆਂ ਉਹਨਾਂ ਕੋਲੇ, ਮਾਸਟਰ ਡਿਗਰੀਆਂ, even multiple master degrees, MPhil, PhD ਸਾਡਾ ਸਟਾਫ ਹੈ। ਮਤਲਬ ਸਰਕਾਰੀ ਸਕੂਲਾਂ ਵਰਗਾ ਸਟਾਫ ਹੈ ਤਾਂ ਉਹ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਨੇੜੇ ਨਹੀਂ ਲੱਗਣ ਦਿੰਦਾ ਅਕੈਡਮਿਕ ਪੱਖ ਤੋਂ।
ਸਾਡਾ ਕਹਿਣਾ ਹੈ, ਸਾਨੂੰ ਤਾਂ ਪਹਿਲੀ ਗੱਲ ਸਾਡੀ ਪੰਚਾਇਤ ਨੂੰ ਜੀ, ਸਾਰੇ ਸਟਾਫ ਨੂੰ ਮਾਣ ਵਾਲੀ ਗੱਲ ਆ ਜੀ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਲਵਪ੍ਰੀਤ ਕੌਰ, ਇਹਨਾਂ ਦੇ ਫਾਦਰ ਬੂਟਾ ਸਿੰਘ ਜੀ, ਉਹਨਾਂ ਦੇ ਮਾਤਾ, ਉਹਨਾਂ ਦੀ ਮਿਹਨਤ। ਜਿਵੇਂ ਲਵਪ੍ਰੀਤ ਕੌਰ ਨੇ ਪਹਿਲਾਂ ਵੀ ਦੱਸਿਆ ਵੀ 3 ਵਜੇ ਉੱਠ ਕੇ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਸੀਗੇ, ਫਿਰ ਅਸੀਂ ਉਸ ਤੋਂ ਬਾਅਦ ਪੜ੍ਹਾਈ ਕਰਦੇ, ਤਿਆਰ ਹੋ ਕੇ ਸਕੂਲ ਆਉਂਦੇ, ਫਿਰ ਉਸ ਤੋਂ ਬਾਅਦ ਸਾਰਾ ਦਿਨ ਪੜ੍ਹਾਈ 'ਚ ਹੀ ਲੰਘ ਜਾਂਦਾ ਸੀ। ਸਭ ਤੋਂ ਵੱਡਾ ਸਿਹਰਾ ਜਾਂਦਾ ਮਤਲਬ ਇਹਦੀ ਮਾਤਾ ਨੂੰ, ਜਿਹੜੇ ਦੇਖੋ 3 ਵਜੇ ਉੱਠਦੇ, ਫਿਰ ਬੱਚੇ ਵਾਸਤੇ ਸਾਰਾ ਕੁਛ ਖਾਣਾ ਪਾਣਾ ਤਿਆਰ ਕਰਨਾ, ਫਿਰ ਮਤਲਬ ਉਹਨੂੰ ਇਹੋ ਜਿਹਾ ਮਾਹੌਲ ਦੇਣਾ ਵੀ ਅੱਗੇ ਜਾ ਕੇ ਮਤਲਬ ਚੰਗੀ ਸਿੱਖਿਆ ਪ੍ਰਾਪਤ ਕਰੇ। ਅਤੇ ਮੈਂ ਅੱਗੇ ਵਾਸਤੇ ਵੀ ਪਿੰਡ ਵਾਸੀਆਂ ਨੂੰ, ਹੋਰਾਂ ਨੂੰ ਵੀ, ਮਤਲਬ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦਿਓ, ਇਹ ਨਾ ਹੋਵੇ ਵੀ ਆਪਾਂ ਮਤਲਬ ਉਹਨਾਂ ਨੂੰ ਨੱਪ ਘੁੱਟ ਕੇ ਰੱਖੀਏ। ਸੋ ਇਹ ਦੇਖੋ ਵੀ ਲਵਪ੍ਰੀਤ ਕੌਰ ਨੇ 650 ਦੇ ਵਿੱਚੋਂ 642 ਅੰਕ ਹਾਸਲ ਕੀਤੇ, ਪੰਜਾਬ ਦੇ ਵਿੱਚੋਂ 8ਵਾਂ ਅਤੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਅੰਕ ਹਾਸਲ ਕਰਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ।
ਹੋਰ ਬੱਚਿਆਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਸਰ ਇਹੀ ਹੈ, ਜਿਵੇਂ ਲਵਪ੍ਰੀਤ ਕੌਰ ਨੇ ਮਿਹਨਤ ਕਰੀ ਹੈ, ਇਸੇ ਤਰ੍ਹਾਂ ਹੀ ਵੀ ਸੇਧ ਲੈਣੀ ਚਾਹੀਦੀ ਹੈ, ਐਵੇਂ ਹੀ ਮਿਹਨਤ ਕਰਕੇ ਆਪਣੇ ਮਾਂ ਪਿਓ ਦਾ, ਸਕੂਲ ਦਾ, ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨੀ।
ਪਹਿਲਾਂ ਤਾਂ ਜੀ ਸਾਡੇ ਇਲਾਕੇ ਨੂੰ ਬੜਾ ਮਾਣ ਹਾਸਲ ਹੋਇਆ ਮੀਰਪੁਰ ਕਲਾਂ ਨੂੰ ਇਸ ਬੱਚੀ ਦੀ ਪ੍ਰਾਪਤੀ ਤੇ, ਕਿਉਂਕਿ 17 ਸਾਲਾਂ ਦੀ ਉਡੀਕ ਤੋਂ ਬਾਅਦ ਇਹ ਉਹ ਦਿਨ ਆਇਆ ਜਦੋਂ ਇਸ ਬੱਚੀ ਨੇ ਜ਼ਿਲ੍ਹੇ 'ਚੋਂ ਫਸਟ ਆਈ ਹੈ। ਸੋ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ, ਸਟਾਫ ਨੂੰ, ਪੰਚਾਇਤ ਨੂੰ ਤੇ ਸਮੂਹ ਉਹਦੇ ਮਾਪਿਆਂ ਨੂੰ, ਬੱਚੀ ਨੂੰ ਆਸ਼ੀਰਵਾਦ। ਤੇ ਨਸ਼ਿਆਂ ਪ੍ਰਤੀ ਮੈਂ ਕਹਿਣਾ ਚਾਹੁੰਦਾ ਕਿ ਸਮੁੱਚੇ ਮਾਪਿਆਂ ਦਾ ਫਰਜ਼ ਬਣਦਾ ਆਪਣੇ ਬੱਚਿਆਂ ਦੇ ਨਾਲ ਫਰੈਂਡਲੀ ਰਹਿਣ, ਉਹਨਾਂ ਨੂੰ ਹਰ ਗੱਲ ਤੋਂ, ਚੰਗੀ ਤੋਂ ਮਾੜੀ ਤੋਂ ਸਿੱਖਿਆ ਦੇਣ, ਕਿਤੇ ਵੀ ਉਹਨਾਂ ਨੂੰ ਦਬਾ ਕੇ ਘੁੱਟ ਕੇ ਨਾ ਰੱਖਿਆ ਜਾਵੇ। ਜਿਹੜੀ ਚੀਜ਼ ਮਾੜੀ ਹੈ ਉਹ ਦੱਸਿਆ ਜਾਵੇ, ਪੁੱਤ ਇਹ ਮਾੜੀ ਹੈ, ਇੰਝ ਹੈਗੀ ਹੈ। ਜੇ ਸ਼ਰਾਬ ਮਾੜੀ ਹੈ ਤਾਂ ਜਿਹੜਾ ਬੰਦਾ ਪੀਂਦਾ ਉਹਦੇ ਨੁਕਸਾਨ ਉਹਨੂੰ ਜ਼ਿਆਦਾ ਪਤਾ ਹੁੰਦਾ, ਜਿਹਨੇ ਨਹੀਂ ਪੀਤੀ ਹੁੰਦੀ ਉਹ ਤਾਂ ਬਸ ਇਕੱਲਾ ਦੱਸ ਹੀ ਸਕਦਾ। ਸੋ ਉਹਨਾਂ ਲੋਕਾਂ ਦੀਆਂ ਉਦਾਹਰਨਾਂ ਦੇ ਕੇ, ਜਿਹੜੇ ਅੱਜ ਕੱਲ੍ਹ ਚਿੱਟੇ ਦਾ ਬੜਾ ਪ੍ਰਕੋਪ ਚੱਲਿਆ, ਬੱਚਿਆਂ ਨੂੰ ਖੇਡਾਂ 'ਚ ਪਾ ਕੇ ਗਰਾਊਂਡਾਂ ਦੇ ਵਿੱਚ ਬੱਚਿਆਂ ਦੇ ਸਾਥੀ ਬਣ ਕੇ ਨਾਲ ਆਉਣ, ਚੰਗੀ ਖੁਰਾਕ ਦੇਣ। ਅਤੇ ਪਿੰਡ ਦੇ ਵਿੱਚ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ, ਬਾਕੀ ਸਾਰੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜੇ ਸਟਿੰਗ ਵਗੈਰਾ ਨੇ, ਕੋਈ ਸਿਗਰਟਾਂ ਨੇ, ਕੋਈ ਤੰਬਾਕੂ ਹੈ ਦੁਕਾਨਾਂ 'ਤੇ, ਉਹ ਜਬਰੀ ਤੌਰ 'ਤੇ ਬੰਦ ਕੀਤਾ ਜਾਵੇ। ਮੈਡੀਕਲ ਨਸ਼ੇ ਦੁਕਾਨਾਂ 'ਤੇ ਮਿਲਦੇ ਆ, ਸਿਗਨੇਚਰ ਦੇ ਕੈਪਸੂਲ ਨੇ ਜਾਂ ਹੋਰ ਗੋਲੀਆਂ ਜਿਹੜੀਆਂ ਹਰਿਆਣੇ ਤੋਂ ਸਾਡੇ ਪਿੰਡਾਂ 'ਚ ਪਹੁੰਚਦੀਆਂ ਨੇ। ਛੋਟੇ ਛੋਟੇ ਬੱਚੇ ਦੁਕਾਨਾਂ 'ਤੇ ਜਾ ਕੇ ਸਿਗਨੇਚਰ ਦਾ ਕੈਪਸੂਲ ਮੰਗਦੇ ਹੈ, ਤਾਂ ਇਹਨਾਂ ਨੂੰ ਬੜੀ ਗਲਤ ਸਿੱਖਿਆ ਦਿੱਤੀ ਜਾਂਦੀ ਹੈ ਵੀ ਇਹਦੇ ਨਾਲ ਤੁਹਾਡੇ 'ਚ ਐਨਰਜੀ ਆਊ, ਤੁਹਾਡੀ ਐਬਿਲਿਟੀ ਪਾਵਰ ਵਧੂਗੀ ਅਤੇ ਹੋਰ ਕੁਛ ਗੱਲਾਂ ਜਿਹੜੀਆਂ ਆਪਾਂ ਕੈਮਰੇ 'ਤੇ ਨਹੀਂ ਬੋਲ ਸਕਦੇ, ਬੱਚਿਆਂ ਨੂੰ ਸਮਝਾਇਆ ਜਾਂਦਾ। ਮੈਂ ਬੈਠਾ ਅਕਸਰ ਦੇਖਦਾ ਹੁੰਦਾ ਮੈਡੀਕਲ ਸਟੋਰਾਂ 'ਤੇ ਬੱਚੇ ਆ ਕੇ ਗਲਤ ਜਿਹੜੇ ਕੈਪਸੂਲ ਹੈ, ਜਿਹੜੇ ਕਿ ਅਡਲਟ ਨੂੰ ਚਾਹੀਦੇ ਹੈ, ਉਹ ਇਹ ਆ ਕੇ ਮੰਗਦੇ ਨੇ। ਵੈਸੇ ਤਾਂ ਉਹਨਾਂ ਨੂੰ ਵੀ ਲੋੜ ਨਹੀਂ ਹੁੰਦੀ। ਅਤੇ ਇਹਨਾਂ ਨੂੰ ਇਹ ਸਿੱਖਿਆ ਨੈਤਿਕ ਰੂਪ ਵਿੱਚ ਮਾਂ-ਬਾਪ ਦੇਣ, ਸਕੂਲ ਸਟਾਫ ਦੇਵੇ। ਅਕਸਰ ਮੈਂ ਆਪਣੇ ਬੱਚਿਆਂ ਦੇ ਨਾਲ, ਬੇਟੀ ਨਾਲ ਬੜਾ ਫਰੈਂਡਲੀ ਰਿਹਾ, ਬੇਟੇ ਨਾਲ ਬੜਾ ਫਰੈਂਡ ਰਿਹਾ। ਹੁਣ ਤੱਕ ਉਹ ਜਿੰਨਾ ਚਿਰ ਉਹਨੇ 17-18 ਮੀਟਰ ਗੋਲਾ ਨਹੀਂ ਲਾਇਆ, ਮੈਂ ਗਰਾਊਂਡ 'ਚ ਡੇਲੀ ਉਹਦੇ ਨਾਲ ਆਉਣਾ, ਵੇਟ ਕਰਾਉਣਾ, ਕੋਲੇ ਬੈਠਣਾ, ਹਰ ਗੱਲ ਉਹਦੇ ਨਾਲ ਸ਼ੇਅਰ ਕਰਨੀ। ਉਹਨੂੰ ਛੇਵੀਂ ਦੇ ਵਿੱਚ ਉਹ ਸਾਰੀਆਂ ਗੱਲਾਂ ਦੱਸਤੀਆਂ ਸੀ ਵੀ ਲੜਕੀ ਨੂੰ ਕੀ ਪ੍ਰੋਬਲਮ ਆਉਂਦੀ ਹੈ ਪੁੱਤ, ਉਹਦੇ ਵੱਲ ਦੇਖਣਾ ਨਹੀਂ ਹੈਗਾ, ਤੁਹਾਡੀ ਮਾਦਰ ਨੂੰ ਵੀ, ਤੁਹਾਡੀ ਭੈਣ ਨੂੰ ਵੀ ਇਹ ਸਮੱਸਿਆ ਹੋ ਸਕਦੀ ਹੈ। ਜੇ ਨਸ਼ਾ ਹੈ, ਖਾਣਾ ਹੈ, ਕੋਈ ਗੱਲ ਨਹੀਂ, ਆਹ ਡਰਿੰਕ ਪਈ ਹੈ, ਮੈਂ ਪੀਣਾ, ਤੂੰ ਪੀ ਕੇ ਦੇਖ ਲਾ। ਬੀਅਰ ਵੀ ਉਹਨੂੰ ਸਿਪ ਸਿਪ ਕਰਕੇ ਦਿਖਾਈ। ਬੇਟੀ ਨੂੰ ਮੈਂ ਕਿਹਾ, ਮੈਂ ਕਿਹਾ ਬੇਟੀ ਬੇਗਾਨੇ ਘਰ ਜਾਏਂਗੀ, ਕਦੇ ਕਲੱਬਾਂ ਪੱਬਾਂ 'ਚ ਪਾਰਟੀ ਜਾਣਾ ਪੈ ਸਕਦਾ, ਜੇ ਤੂੰ ਪੀ ਕੇ ਦੇਖਣੀ ਤਾਂ ਪਾਪਾ ਕੋਲ ਹੀ ਪੀ ਕੇ ਦੇਖ ਲੈ, ਤੈਨੂੰ ਪਤਾ ਲੱਗ ਜੂਵੇ ਚੰਗਾ ਕੀ ਹੈ ਤੇ ਮਾੜਾ ਕੀ ਹੈ। ਜਦੋਂ ਬੱਚੇ ਨੂੰ ਅਸੀਂ ਰੋਕਦੇ ਹਾਂ ਜੀ, ਬੱਚਾ ਉੱਧਰ ਨੂੰ ਜਾਂਦਾ। ਕਿਸੇ ਵੀ ਮਨੁੱਖ ਦੀ ਆਦਤ ਹੈ, ਜਿੱਧਰ ਉਹਨੂੰ ਰੋਕਿਆ ਜਾਵੇ ਉੱਧਰ ਨੂੰ ਉਹ ਵੱਧਦਾ। ਜੇ ਬੱਚਿਆਂ ਨੂੰ ਅਸੀਂ ਥੋੜ੍ਹੀ ਜਿਹੀ ਖੁੱਲ੍ਹ ਦੇਵਾਂਗੇ, ਖਾਸ ਕਰਕੇ ਮਾਂ-ਬਾਪ ਉਹਨਾਂ ਨੂੰ ਕਹਿਣਗੇ ਪੁੱਤ ਆਓ, ਤੁਹਾਨੂੰ ਜੇ ਕੋਈ ਤੁਹਾਨੂੰ ਖਾ ਕੇ ਲੱਗਦਾ ਵੀ ਤੁਹਾਨੂੰ ਗੁਆਂਢੀ ਜਾਂ ਪਿੰਡ ਵਾਲਾ ਤੁਹਾਨੂੰ ਕੋਈ ਚੰਗੀ ਚੀਜ਼ ਖਵਾਉਂਦਾ, ਤੁਹਾਨੂੰ ਅਸੀਂ ਖਵਾ ਦਿੰਦੇ ਹਾਂ, ਤੁਸੀਂ ਖਾਓ। ਫਿਰ ਬੱਚਾ ਨਹੀਂ ਖਾਊ, ਉਹਨੂੰ ਪਤਾ ਲੱਗਦਾ ਮੇਰੇ ਮਾਂ ਪਿਓ ਤਾਂ ਮੈਨੂੰ ਰੋਕਦਾ ਨਹੀਂ। ਜਦੋਂ ਉਹਨੂੰ ਰੋਕਿਆ ਜਾਂਦਾ, ਉਹਨੂੰ ਐਂ ਲੱਗਦਾ ਪਤਾ ਨਹੀਂ ਕੋਈ ਬਹੁਤ ਵਧੀਆ ਚੀਜ਼ ਹੈ ਜਿਹੜਾ ਮੇਰਾ ਮਾਂ ਬਾਪ ਰੋਕਦਾ ਮੈਨੂੰ, ਗੁਆਂਢੀ ਕਹਿ ਖਾਣ ਨੂੰ ਕਹਿੰਦਾ, ਜਾਂ ਕੋਈ ਦੁਕਾਨ ਵਾਲਾ ਕਹਿੰਦਾ, ਜਾਂ ਕੋਈ ਡਾਕਟਰ ਕਹਿੰਦਾ, ਜਾਂ ਕੋਈ ਸਾਥੀ ਕਹਿੰਦਾ। ਸੋ ਸਾਡਾ ਸਮੁੱਚੇ ਪੰਜਾਬੀਆਂ ਦਾ ਫਰਜ਼ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਹਾਣੀ ਹੋਈਏ, ਉਹਨਾਂ ਦੇ ਨਾਲ ਬਹੁਤ ਨੇੜਤਾ ਬਣਾ ਕੇ ਰੱਖੀਏ, ਉਹਨਾਂ ਦੇ ਫਰੈਂਡ ਬਣੀਏ, ਤਾਂ ਕਿ ਉਹ ਆਪਣੀ ਹਰ ਸਮੱਸਿਆ ਸਾਨੂੰ ਦੱਸ ਸਕਣ। ਜਦੋਂ ਬੱਚਾ ਸਮੱਸਿਆਗ੍ਰਸਤ ਹੁੰਦਾ, ਉਹ ਹੱਲ ਭਾਲਦਾ, ਹੱਲ ਭਾਲਣ ਦੇ ਵਾਸਤੇ ਉਹ ਹੱਥ ਪੈਰ ਮਾਰਦਾ। ਜਦੋਂ ਕਿਸੇ ਗਲਤ ਕੋਲੇ ਚਲਿਆ ਜਾਂਦਾ, ਉਹ ਗਲਤ ਰਾਏ ਦੇ ਕੇ ਬੱਚੇ ਨੂੰ ਜਿਹੜੀ ਪ੍ਰੇਰਨਾ ਗਲਤ ਪਾਸੇ ਦੇ ਦਿੰਦਾ ਅਤੇ ਬੱਚਾ ਗਲਤ ਤੁਰ ਪੈਂਦਾ। ਜੇ ਉਹਦੇ ਹੱਲ ਉਹਨੂੰ ਘਰ ਦੇ ਵਿੱਚ, ਸਕੂਲ ਦੇ ਵਿੱਚ, ਉਹਦੇ ਦੋਸਤ, ਉਹਦਾ ਦਾਦਾ ਦਾਦੀ, ਮਾਂ ਬਾਪ, ਭੈਣ ਭਾਈ ਵੱਡਾ ਦੱਸਣਗੇ ਤਾਂ ਫਿਰ ਸ਼ਾਇਦ ਲੱਗਦਾ, ਕਿਉਂਕਿ ਜੇ ਕਿ ਮੇਰਾ ਮਾਹੌਲ ਰਿਹਾ, ਮੇਰੇ ਬੱਚਿਆਂ ਦਾ ਰਿਹਾ, ਮੈਂ ਤਾਂ ਇਹ ਦੇਖਿਆ ਜਿੰਨੇ ਸਪੋਰਟਸ ਵਾਲੇ ਸਾਡੇ ਸਾਥੀ ਸੀਗੇ ਵੀ ਅਸੀਂ ਜਾ ਕੇ ਆਪਣੇ ਮਾਂ-ਬਾਪ ਨਾਲ, ਵੱਡੇ ਭੈਣ ਭਾਈ ਨਾਲ ਹੀ ਡਿਸਕਸ ਕੀਤਾ ਅਤੇ ਰਿਜ਼ਲਟ ਬੜੇ ਵਧੀਆ ਰਹੇ।
ਸੋ ਸਾਰਿਆਂ ਨੂੰ ਬੇਨਤੀ ਹੈ ਮਾਂ-ਬਾਪ ਨੂੰ ਕਿ ਜੇ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਬੱਚਿਆਂ ਨੂੰ ਤੁਸੀਂ ਘਰ ਸਮਝਾਓ, ਖੁੱਲ੍ਹ ਕੇ ਉਹਨਾਂ ਨਾਲ ਗੱਲ ਕਰੋ, ਉਹਨਾਂ ਦੀ ਸਮੱਸਿਆ ਪੁੱਛੋ ਵੀ। ਕਈ ਵਾਰ ਬੱਚਾ ਸਮੱਸਿਆ 'ਚ ਇੰਨਾ ਗ੍ਰਸਤ ਹੁੰਦਾ ਵੀ ਆਪ ਨੂੰ ਨਹੀਂ ਦੱਸਦਾ, ਕਿਸੇ ਦੋਸਤ ਨੂੰ ਦੱਸ ਸਕਦਾ, ਚਾਚੇ ਨੂੰ ਦੱਸ ਸਕਦਾ, ਕਈ ਵਾਰ ਮਾਂ ਨੂੰ ਦੱਸ ਦਿੰਦਾ, ਕਈ ਵਾਰ ਕੁੜੀ ਮਾਂ ਨੂੰ ਦੱਸਦੀ, ਚਾਚੀ ਨੂੰ ਦੱਸ ਦਿੰਦੀ ਹੈ। ਸੋ ਉਹਨਾਂ ਤੋਂ ਬੱਚਿਆਂ ਤੋਂ ਪੁੱਛਿਆ ਜਾਵੇ ਤੁਹਾਡੀਆਂ ਸਮੱਸਿਆਵਾਂ ਕੀ ਹੈ, ਤੁਹਾਨੂੰ ਕੀ ਦਿੱਕਤ ਆ ਰਹੀ ਹੈ, ਕੋਈ ਸਰੀਰਕ ਹੈ, ਕੋਈ ਮਨੋਵਿਗਿਆਨਿਕ ਹੈ, ਕੋਈ ਫਿਜ਼ੀਕਲ ਤੁਹਾਨੂੰ ਪ੍ਰੋਬਲਮ ਹੈ, ਤਾਂ ਉਹਦਾ ਸੋਲੂਸ਼ਨ ਹੋ ਸਕਦਾ। ਡਾਕਟਰੀ ਇਲਾਜ ਹੈਗੇ ਆ, ਮੈਂਟਲੀ ਇਲਾਜ ਹੈਗੇ ਨੇ।
ਸਾਨੂੰ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਪਿੰਡ ਦੀ ਵਿਦਿਆਰਥਣ ਲਵਪ੍ਰੀਤ ਕੌਰ ਪੰਜਾਬ ਦੇ ਵਿੱਚੋਂ 8ਵਾਂ ਤੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਮੈਂ ਵੀ ਖੁਦ ਇੱਕ ਟੀਚਰ ਹਾਂ। ਟੀਚਰ ਦੇ ਹਿਸਾਬ ਨਾਲ ਜੋ ਦੇਖਿਆ ਕਿ ਸਰਕਾਰੀ ਸਕੂਲਾਂ ਦਾ ਜਿਹੜਾ ਹੈਗਾ ਰੁਝਾਨ ਪਿਛਲੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਪਿੱਛੇ ਪਿਛਾਂਹ ਵਾਲਾ ਹੀ ਲੱਗ ਰਿਹਾ ਸੀ, ਪਰ ਹੁਣ ਨਵੇਂ ਨਵੇਂ ਜਿਹੜੇ ਟੀਚਰ ਨੇਗੇ, ਉਹ ਹੁਣ ਮੌਜੂਦਾ ਜਿਹੜੇ ਟੀਚਰ ਨੇਗੇ, ਉਹ ਇੰਨੇ ਕੁ ਕਾਬਲ ਨੇ ਕਿ ਉਹਨਾਂ ਨੇ ਆਪਣੀ ਮਿਹਨਤ ਨਾਲ ਆਪਦਾ ਜਿਹੜੇ ਸਰਕਾਰੀ ਸਕੂਲਾਂ ਦਾ ਜਿਹੜਾ ਸਥਾਨ ਹੈ ਉਹ ਕਿਤੇ ਨਾ ਕਿਤੇ ਉੱਚਾ ਕੀਤਾ ਗਾ। ਅਤੇ ਲਵਪ੍ਰੀਤ ਕੌਰ ਬਹੁਤ ਹੀ ਹੋਣਹਾਰ ਵਿਦਿਆਰਥਣ ਹੈ, ਜਿਸਨੇ ਬਹੁਤ ਹੀ ਮਿਹਨਤ ਕਰਕੇ ਇਸ ਬੁਲੰਦੀ ਨੂੰ ਹਾਸਲ ਕੀਤਾ ਗਾ।
ਦੂਸਰੇ ਹੋਰ ਬੱਚਿਆਂ ਨੂੰ ਤੁਹਾਡਾ ਕੀ ਮੈਸੇਜ ਹੈ ਜਿਹੜੇ ਕਿ ਕੁਝ ਅੰਕਾਂ ਤੋਂ ਰਹਿ ਗਏ ਜਾਂ ਮਿਹਨਤ ਕਰ ਰਹੇ ਹੈ?
ਦੂਸਰੇ ਵਿਦਿਆਰਥੀਆਂ ਨੂੰ ਮੈਂ ਇਹ ਕਹੂੰਗੀ ਕਿ ਬੇਟੇ, ਕਿ ਜਿਹੜੀ ਮਿਹਨਤ ਹੈ ਉਹ ਹਮੇਸ਼ਾ ਰੰਗ ਲਿਆਉਂਦੀ ਹੈ। ਤੁਸੀਂ ਦੁੱਗਣੀ ਮਿਹਨਤ ਕਰੋ ਦੇ ਇਸ ਤਰ੍ਹਾਂ ਨਾ ਕਿ ਜੇ ਥੋੜ੍ਹੇ ਨੰਬਰ ਪਿੱਛੇ ਰਹਿ ਗਏ ਤੇ ਆਪਦੇ ਆਪ ਨੂੰ ਪਿੱਛੇ ਨਹੀਂ ਜਾਣਾ ਅਤੇ ਹੋਰ ਮਿਹਨਤ ਕਰਕੇ ਜਿਹੜਾ ਉਹ ਆਪਣੇ ਆਪ ਨੂੰ ਕਾਬਲ ਬਣਾਓ। ਇਹਦੇ ਨਾਲ ਤੁਸੀਂ ਬਹੁਤ ਅੱਗੇ ਜਾ ਸਕਦੇ ਹੋ।